250 ਰੁਪਏ ਦੀ ਪੈਨਸ਼ਨ ਪਿੱਛੇ ਮਰਨ ਵਾਲੇ ਗਰੀਬ ਬੰਦੇ ਦੀ ਕੋਈ ਔਕਾਤ ਨਹੀਂ ਹੁੰਦੀ। ਅਜਿਹੇ ਵਿਅਕਤੀ ਦੇ ਮਰਨ ਉੱਤੇ ਘਰ ਵਾਲੇ ਵੀ ਸ਼ੁਕਰ ਮਨਾਉਂਦੇ ਨੇ, ਕਿਉਂਕਿ ਉਹਨਾਂ ਨੂੰ ਸਰਕਾਰ ਵੱਲੋਂ 1 ਲੱਖ ਰੁਪਈਆ ਜੋ ਮਿਲਦਾ ਹੈ। ਤੁਸੀਂ ਇਹ ਸਭ ਸੁਣ ਕੇ ਜ਼ਰੂਰ ਹੈਰਾਨ ਹੋਵੋਗੇ, ਪਰ ਇਹ ਕਹਿਣਾ ਸਾਡਾ ਨਹੀਂ, ਇਹ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਪ੍ਰਧਾਨ ਅਤੇ ਸਾਬਕਾ SGPC ਦੀ ਪ੍ਰਧਾਨ Bibi Jagir Kaur ਦਾ। ਤੁਸੀਂ ਆਪ ਹੀ ਸੁਣ ਲਓ Jagir Kaur ਦੇ ਮੂੰਹੋਂ ਇਹ ਸਭ।
ਸਭ ਤੋਂ ਪਹਿਲਾਂ ਤੁਸੀਂ ਸਾਡੀ Bibi Jagir Kaur ਦੀ ਇਸ ਖੁਸ਼ੀ ਦਾ ਅੰਦਾਜ਼ਾ ਲਗਾਓ ਕਿ ਇਹਨਾਂ ਨੂੰ ਇੰਨੀ ਖੁਸ਼ੀ ਕਿਸ ਮੁੱਦੇ ਤੇ ਹੋ ਸਕਦੀ ਹੈ।
ਐਸਾ ਕੋਈ ਹੋਰ ਵੀ ਜੀ ਮਰੇ ਤੇ ਚੰਗੇ, ਐਸਾ ਕੋਈ ਹੋਰ ਵੀ ਜੀ ਮਰੇ ਤੇ ਚੰਗੇ।
ਜੀ ਹਾਂ, ਹੁਣ ਅਸੀਂ ਦੱਸਦੇ ਹਾਂ ਕਿ ਸਾਬਕਾ ਕੈਬਨਿਟ ਮੰਤਰੀ Bibi Jagir Kaur ਇੱਕ ਗਰੀਬ ਵਿਅਕਤੀ ਦੇ ਆਤਮ ਹੱਤਿਆ ਕਰਨ ਦੇ ਮਾਮਲੇ ਤੇ ਇੰਨੇ ਖੁਸ਼ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਕਿਸਾਨ ਤਾਂ ਸਿਰਫ ਆਪਣੀਆਂ ਘਰੇਲੂ ਸਮੱਸਿਆਵਾਂ ਦੇ ਕਾਰਨ ਮਰ ਮੁਰ ਜਾਂਦੇ ਨੇ, ਜਦਕਿ ਸਾਡੀ ਬਾਦਲ ਸਰਕਾਰ ਇਹਨਾਂ ਨੂੰ ਸਭ ਸਹੂਲਤਾਂ, ਮੁਆਵਜ਼ੇ ਅਤੇ ਹੋਰ ਹਰ ਇੱਕ ਜ਼ਰੂਰਤ ਦੀ ਚੀਜ਼ ਮੁਹੱਈਆ ਕਰਾਉਂਦੀ ਹੈ। ਦੱਸ ਦਈਏ ਕਿ ਇਸ ਵਿਅਕਤੀ ਨੇ ਮਹਿਜ਼ ਪੈਨਸ਼ਨ ਦੇ 250 ਰੁਪਏ ਪਿੱਛੇ ਆਪਣੀ ਜਾਨ ਦੇ ਦਿੱਤੀ ਤੇ ਇਸ ਦਾ ਪਰਿਵਾਰ ਜੰਮ ਕੇ ਬਾਦਲ ਸਰਕਾਰ ਨੂੰ ਕੋਸਦਾ ਰਿਹਾ ਕਿ ਉਹਨਾਂ ਪਿਛਲੇ 10 ਮਹੀਨਿਆਂ ਤੋਂ ਪੈਨਸ਼ਨ ਨਹੀਂ ਪਾਈ, ਜਿਸ ਕਾਰਨ ਉਹਨਾਂ ਦਾ ਇਹ ਜੀ ਆਪਣੀ ਜਾਨ ਗਵਾ ਬੈਠਾ ਹੈ। ਪਰ Bibi Jagir Kaur ਦਾ ਤਾਂ ਕੁਝ ਹੋਰ ਹੀ ਕਹਿਣਾ ਹੈ। ਆਓ ਸੁਣਦੇ ਹਾਂ।
ਹੈ ਜੀ, ਜਿਹੜਾ ਬੰਦਾ 250 ਦੀ ਪੈਨਸ਼ਨ ਪਿੱਛੇ ਮਰਨ ਡਿਆ ਜੀ, ਉਹ ਬੰਦੇ ਦੀ ਕੀ ਔਕਾਤ ਹੋ ਸਕਦੀ, ਕੀ ਸੋਚ ਹੋ ਸਕਦੀ ਹੈ ਜੀ? ਜਿਹੜਾ ਬੰਦਾ 250 ਦੀ ਪੈਨਸ਼ਨ ਪਿੱਛੇ ਮਰਨ ਡਿਆ ਜੀ, ਉਹ ਬੰਦੇ ਦੀ ਕੀ ਔਕਾਤ ਹੋ ਸਕਦੀ, ਕੀ ਸੋਚ ਹੋ ਸਕਦੀ? ਉਹ ਸਰਕਾਰ ਕੀ ਕਰੇ ਜੀ? ਸਰਕਾਰਾਂ ਨੂੰ ਲੋਕੀ ਕਹਿ ਦਿੰਦੇ ਜੀ ਉਹ ਮਰ ਗਿਆ ਹੁਣ। ਮੈਂ ਤਾਂ ਕਹਿੰਦੀ ਫਿਰ ਘਰ ਵਾਲੇ ਤੇ ਚੰਗਾ ਹੋ ਗਿਆ, 250 ਰੁਪਇਆ ਉਹਨੂੰ ਮਿਲਦਾ ਸੀ, ਉਹਨਾਂ ਗੁਜ਼ਾਰਾ ਨਹੀਂ ਸੀ, ਉਹਨੂੰ ਲੱਖ ਰੁਪਇਆ ਮਿਲ ਗਿਆ, ਡੀਸੀ ਸਾਹਿਬ ਨੇ ਦੇ ਦਿੱਤਾ। ਇਹ ਮੈਂ ਕਹਿੰਦੀ ਘਰ ਦੇ ਕਹਿੰਦੇ ਉਹਨੇ ਚੰਗਾ ਸੀਗਾ, ਕੋਈ ਹੋਰ ਵੀ ਜੀ ਮਰੇ ਤੇ ਚੰਗੇ। ਉਹ ਸਰਕਾਰ ਕੀ ਕਰੇ ਜੀ? ਸਰਕਾਰਾਂ ਨੂੰ ਲੋਕੀ ਕਹਿ ਦਿੰਦੇ ਜੀ ਉਹ ਮਰ ਗਿਆ ਹੁਣ। ਮੈਂ ਤਾਂ ਕਹਿੰਦੀ ਫਿਰ ਘਰ ਵਾਲੇ ਤੇ ਚੰਗਾ ਹੋ ਗਿਆ, 250 ਰੁਪਇਆ ਉਹਨੂੰ ਮਿਲਦਾ ਸੀ, ਉਹਨਾਂ ਗੁਜ਼ਾਰਾ ਨਹੀਂ ਸੀ, ਉਹਨੂੰ ਲੱਖ ਰੁਪਇਆ ਮਿਲ ਗਿਆ, ਡੀਸੀ ਸਾਹਿਬ ਨੇ ਦੇ ਦਿੱਤਾ। ਇਹ ਮੈਂ ਕਹਿੰਦੀ ਘਰ ਦੇ ਕਹਿੰਦੇ ਉਹਨੇ ਚੰਗਾ ਸੀਗਾ, ਕੋਈ ਹੋਰ ਵੀ ਜੀ ਮਰੇ ਤੇ ਚੰਗੇ, ਸੀਗਾ, ਕੋਈ ਹੋਰ ਵੀ ਜੀ ਮਰੇ ਤੇ ਚੰਗੇ। ਇਹ ਤਾਂ ਮੈਂ ਕਹਿੰਦੀ ਲੋਕਾਂ ਨੇ ਕਿਆ ਕਰਨਾ ਸੀਗਾ ਵੀ ਸੁਸਾਈਡ ਕਰੇ ਤੇ ਪੈਸੇ ਮਿਲ ਜਾਂਦੇ ਆ। ਇਹ ਵੀ ਮਾੜੀ ਗੱਲ ਹੈ। ਜਿੱਦਾਂ ਬਾਈ ਇਲੈਕਸ਼ਨ ਹੋਵੇ ਨਾ ਜੀ, ਲੋਕੀ ਕਹਿੰਦੇ ਡਿਵੈਲਪਮੈਂਟ ਬੜੀ ਹੁੰਦੀ ਹੈ, ਤੁਸੀਂ ਕਦੋਂ ਅਸਤੀਫੇ ਦੇਣੇ?
ਕੀ ਕੋਈ ਸੋਚ ਸਕਦਾ ਹੈ ਕਿ ਗਰੀਬ ਤੇ ਸੂਬੇ ਦੇ ਲੱਖਾਂ ਲੋਕਾਂ ਦੀ ਰਾਖੀ ਕਰਨ ਵਾਲੀਆਂ ਸੱਤਾਧਾਰੀ ਸਰਕਾਰਾਂ ਅਜਿਹਾ ਵੀ ਸੋਚ ਸਕਦੀਆਂ ਨੇ ਤੇ ਬੋਲ ਸਕਦੀਆਂ ਨੇ? ਕਿ ਚੰਗੀ ਗੱਲ ਹੈ ਕਿ 250 ਰੁਪਏ ਪਿੱਛੇ ਆਪਣੀ ਜਾਨ ਦੇਣ ਵਾਲਾ ਵਿਅਕਤੀ ਆਪਣੇ ਪਰਿਵਾਰ ਲਈ 1 ਲੱਖ ਰੁਪਇਆ ਛੱਡ ਗਿਆ। ਇਹੀ ਹੈ ਨਾ ਮੌਜੂਦਾ ਰਾਜਨੀਤਿਕ ਸ਼ਖਸੀਅਤਾਂ ਦੀ ਅਸਲੀ ਜ਼ਮੀਨੀ ਹਕੀਕਤ। ਇਹਨਾਂ ਦੋ ਮੁਖੀ ਸਰਕਾਰਾਂ ਤੇ ਤੁਹਾਨੂੰ ਅਸਲ ਚਿਹਰੇ ਦਿਖਾਏ ਗਏ ਨੇ, ਉਹ ਵੀ ਬਾਸਬੂਤ। ਅੱਜ ਤੱਕ ਤੁਸੀਂ ਆਮ ਲੋਕਾਂ ਦੇ ਮੂੰਹੋਂ ਸੁਣਿਆ ਹੋਵੇਗਾ ਕਿ ਮੌਜੂਦਾ ਸਾਡੀ ਬਾਦਲ ਸਰਕਾਰ ਕਈ ਕਈ ਮਹੀਨੇ ਪੈਨਸ਼ਨ ਨਾ ਦੇ ਕੇ ਅਤੇ ਹੋਰ ਸਰਕਾਰੀ ਅਧਿਕਾਰੀਆਂ ਦੀ ਤਨਖਾਹਾਂ ਨਾ ਦੇ ਕੇ ਗਰੀਬ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਅਤੇ ਮਰਨ ਤੱਕ ਮਜਬੂਰ ਕਰ ਰਹੀ ਹੈ। ਪਰ ਅੱਜ ਸਬੂਤ ਮਿਲਣ ਦੇ ਬਾਵਜੂਦ ਵੀ ਸਾਡੀ ਸਰਕਾਰ ਦੇ ਨੁਮਾਇੰਦੇ ਮੰਨਣ ਲਈ ਤਿਆਰ ਨਹੀਂ ਨੇ ਕਿ ਉਹਨਾਂ ਦਾ ਇੱਕ ਖਿੰਡ ਜਿੰਨਾ ਵੀ ਕਸੂਰ ਹੈ, ਬਲਕਿ ਇਹ ਇਹਨਾਂ ਗਰੀਬ ਲੋਕਾਂ ਦਾ ਮਜ਼ਾਕ ਉਡਾ ਕੇ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੇ ਨੇ ਤੇ ਆਪਣਾ, ਜੀ ਹਾਂ, ਤੇ ਆਪਣਾ ਅਸਲੀ ਚਿਹਰਾ ਦੁਨੀਆ ਦੇ ਸਾਹਮਣੇ ਲਿਆ ਰਹੇ ਨੇ।
ਚਿੜੀਆਂ ਦੀ ਮੌਤ ਤੇ ਗਵਾਰਾਂ ਦਾ ਹਾਸਾ। ਦਰਸ਼ਕੋ, ਸਾਡਾ ਮਕਸਦ ਕਿਸੇ ਤੇ ਕੋਈ ਇਲਜ਼ਾਮ ਲਗਾਉਣਾ ਨਹੀਂ, ਬਲਕਿ ਇਹਨਾਂ ਗਰੀਬਾਂ ਦੇ ਉੱਡ ਰਹੇ ਮਜ਼ਾਕ ਦੀ ਅਸਲ ਤਸਵੀਰ ਪੇਸ਼ ਕਰਨਾ ਸੀ ਤੇ ਬਾਕੀ ਦਾ ਫੈਸਲਾ ਤੁਸੀਂ ਖੁਦ ਕਰ ਸਕਦੇ ਹੋ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਬਿਊਰੋ ਰਿਪੋਰਟ, ਸੰਗਤ ਟੀਵੀ।